ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਸਰੀ ਬਹਲਾ 5 ਵਾ ਔਖੀ ਘੜੀ ਨਾ ਦੇਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਉਕੀ ਘੜੀ ਨਾ ਦੇਖਣ ਤੇਈ ਆਪਣਾ ਫਿਰਦ ਸਵਾਲੇ ਹੱਥ ਤੇ ਰਾਖੇ ਆਪਣੇ ਕਾ ਸਾਸ ਸਾਸ ਪ੍ਰਤ ਪਾਲੇ પ્રભુ સયો લાગ રયો મેરા ગીત આદ અંત પ્રભુ સદા સહાય તન હમારા મીત રા મન બિલાસ ਪਏ ਸਾਹਿਬ ਕੇ ਅਜਰਜ ਫੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਾ ਨਾਨਕ ਪ੍ਰਭ ਪੂਰਨ ਪੈ ਜਨ ਖਾਈ ਮਨ ਮिलास ਪਰੇ ਸਾਹਿਬ ਕੇ ਅਜਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਨ ਨਾਨਕ ਪ੍ਰਭ ਪੂਰਨ ਪੈ ਜਨ ਖਾਈ ਵਾਰ ਪੁਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ